ਸੋਸ਼ਲ ਮੀਡੀਆ ਤੇ ਇਹ ਵੀਡੀਓ ਖੂਬ ਵਾਇਰਲ ਹੋ ਰਹੀ ਹੈ, ਜਿਸ ਵਿੱਚ 5-6 ਨੌਜਵਾਨ ਅੱਧੀ ਰਾਤ ਨੂੰ ਸ਼ਹਿਰ ਦੀਆਂ ਸੜਕਾਂ ਤੇ ਗੁੰਡਾਗਰਦੀ ਕਰਦੇ ਹੋਏ ਨਜ਼ਰ ਆ ਰਹੇ ਨੇ। ਹੁਣ ਇਹਨਾਂ ਤਸਵੀਰਾਂ ਨੂੰ ਧਿਆਨ ਨਾਲ ਦੇਖੋ। ਇੱਕ ਗੱਡੀ ਨੂੰ ਨੌਜਵਾਨਾਂ ਨੇ ਘੇਰ ਕੇ ਅੰਦਰ ਬੈਠੇ ਵਿਅਕਤੀਆਂ ਤੇ ਹਮਲਾ ਕਰ ਦਿੱਤਾ, ਉਹ ਵੀ ਤੇਜ਼ਧਾਰ ਹਥਿਆਰਾਂ ਦੇ ਨਾਲ, ਜੋ ਕਿ ਇਹਨਾਂ ਤਸਵੀਰਾਂ ਦੇ ਵਿੱਚ ਸਾਫ਼ ਨਜ਼ਰ ਆ ਰਹੇ ਨੇ। ਗੁੰਡਾਗਰਦੀ ਦਾ ਇਹ ਨੰਗਾ ਨਾਚ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਿਆ। ਇਸ ਘਟਨਾ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੂੰ ਵੀ ਭਾਜੜਾਂ ਪੈ ਗਈਆਂ, ਕਿਉਂਕਿ ਉਸ ਗੱਡੀ ਦੇ ਵਿੱਚ ਬੈਠੇ ਵਿਅਕਤੀ ਕੋਈ ਹੋਰ ਨਹੀਂ ਬਲਕਿ jalandhar ਦੇ ਪੱਛਮੀ ਖੇਤਰ ਤੋਂ ਆਪ ਦੇ ਵਿਧਾਇਕ ਸ਼ੀਤਲ ਅੰਗੁਰਾਲ ਹੋਰਾਂ ਦੇ ਪਰਿਵਾਰ ਮੈਂਬਰ ਸਨ, ਜੋ ਕਿ ਬਾਲ-ਬਾਲ ਬਚੇ ਹਨ। ਇਸ ਬਾਬਤ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਵਿਧਾਇਕ ਸ਼ੀਤਲ ਅੰਗੁਰਾਲ ਹੋਰਾਂ ਨੇ ਦੱਸਿਆ ਕਿ ਗੱਡੀ ਵਿੱਚ ਬੈਠੇ ਉਸਦੇ ਬੇਟਾ ਬੇਟੀ ਅਤੇ ਭਰਾ ਲਾਲੀ ਅੰਗੁਰਾਲ ਬੀਤੀ ਰਾਤ ਕਿਤੇ ਜਾ ਰਹੇ ਸਨ, ਜਦੋਂ ਉਹਨਾਂ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ 5-6 ਹਮਲਾਵਰਾਂ ਵੱਲੋਂ ਹਮਲਾ ਕੀਤਾ ਗਿਆ।
ਜਿਹੜੇ ਨਾਮ ਲੋਕਾਂ ਪਤਾ ਲੱਗੇ, ਦੋ ਬੰਦਿਆਂ ਦੇ ਜਿਹੜੇ ਨਾਮ ਕਲੀਅਰ ਹੋ ਚੁੱਕੇ ਆ। ਬਾਕੀ ਪੁਲਿਸ ਅੱਗੇ ਦੇਖੇਗੀ ਕਿਸ ਵਜ੍ਹਾ ਨਾਲ ਰੋਕੀ ਹੈ, ਕਿਹੜੀ ਮਨਸ਼ਾ।
ਤੁਹਾਡਾ ਗਰਾਊਂਡ ਲੈਵਲ ਤੇ ਆ ਕੇ ਇਦਾਂ ਦਾ ਕੰਮ ਕਰਨਾ ਲੋਕਾਂ ਨੂੰ ਅੱਗੇ ਵੀ ਬੜਾ ਪਸੰਦ ਆਉਂਦਾ, ਤੁਸੀਂ ਸ਼ਲਾਘਾਯੋਗ ਕੰਮ ਕਰਦੇ ਹੋ, ਕਿਉਂਕਿ ਇਹ ਪਬਲਿਕ ਇਹਦੇ ਤੋਂ ਅਵੇਅਰ ਹੋਊਗੀ ਜੀ।
ਤੇ ਮੈਂ ਫੇਰ ਦੱਸਣਾ ਚਾਹੁੰਦਾ ਕਿ ਮੇਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਵੀ ਇੱਕੋ ਹੀ ਸੁਨੇਹਾ ਪੂਰੇ ਪੰਜਾਬ ਨੂੰ, ਜਿਹੜਾ ਪੰਜਾਬ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰੇਗਾ, ਉਹੀ ਜਿਹੜੀ ਸੋਚ ਹੈ। jalandhar ਦੇ ਪੁਲਿਸ ਕਮਿਸ਼ਨਰ ਸਾਹਿਬ ਵੀ ਕੰਮ ਕਰ ਰਹੇ ਆ। ਤੁਸੀਂ ਦੇਖਿਆ ਕਿ ਪਿਛਲੇ ਦਿਨੀ ਕਿੱਦਾਂ ਚੋਰ ਜਾਂ ਡਕੈਤ ਜਿਹੜੇ ਲੋਕੀ ਰਾਤੀ ਲੋਕਾਂ ਨੂੰ ਤੰਗ ਕਰਦੇ ਲੁੱਟਦੇ ਆ, ਕਿੰਨੀ ਨੱਥ ਪਾਈ ਹੈ ਕਮਿਸ਼ਨਰ ਸਾਹਿਬ ਨੇ।
ਜੀ।
ਉਹਨਾਂ ਲੋਕਾਂ ਦੀ ਅਰੈਸਟ ਵੀ ਹੋ ਰਹੀ ਹੈ ਤੇ ਜੇ 1-2% ਇੱਦਾਂ ਦੇ ਬੰਦੇ ਰਹਿ ਗਏ ਆ, ਬੜੀ ਜਲਦੀ ਉਹ ਵੀ ਅੰਦਰ ਹੋਣਗੇ। ਇਹ ਜਿਨ੍ਹਾਂ ਨੇ ਸ਼ਰਾਰਤ ਕੀਤੀ ਹੈ, ਇਹਨਾਂ ਦੀ ਮਨਸ਼ਾ ਕੀ ਸੀ, ਕੀ ਮਨਸ਼ਾ ਕੀ ਸੀ, ਮੇਰੇ ਪਰਿਵਾਰ ਨੂੰ ਕਿਉਂ ਰੋਕਿਆ ਗਿਆ, ਇਹ ਬਹੁਤ ਜਲਦੀ ਕਲੀਅਰ ਹੋਏਗਾ।
ਐਮਐਲਏ ਸਾਹਿਬ, ਜਿਹੜਾ ਇੱਕ ਬੰਦਾ ਰਾਉਂਡ ਅਪ ਕੀਤਾ ਗਿਆ, ਉਹਦਾ ਕੋਈ ਪਤਾ ਲੱਗਾ ਕਿ ਬੈਕਗ੍ਰਾਉਂਡ ਕਿਵੇਂ ਦੀ ਹੈ, ਕਿ ਕੋਈ ਉਹਦੀ ਜਿਹੜੀ ਕ੍ਰਿਮੀਨਲ ਹਿਸਟਰੀ ਹੈ ਜਾਂ ਨਹੀਂ?
ਉਹਨਾਂ ਦੇ ਪਰਿਵਾਰ ਵਿੱਚ ਜਿਹੜੇ ਉਹਦੇ ਕ੍ਰਿਮੀਨਲ ਬੈਕਗ੍ਰਾਉਂਡ ਉਹਨਾਂ ਦੇ ਪਰਿਵਾਰ ਦਾ, ਕਿਉਂਕਿ ਉਹਨਾਂ ਦਾ ਜਿਹੜਾ ਫਾਦਰ ਹੈ ਪਹਿਲੇ ਕਤਲ ਦੇ ਕੇਸ 'ਚੋਂ ਬਾਹਰ ਆਇਆ।
ਜੀ। ਅੱਛਾ ਜੀ।
ਹਾਂ।
ਭੁਪਿੰਦਰ ਸਰ, ਕੀ ਮਾਮਲਾ ਕੀ ਆ?
ਕੁਛ ਨਹੀਂ, ਐਮਐਲਏ ਸਾਹਿਬ ਦੀ ਕੱਲ ਫੈਮਿਲੀ ਸੀਗੀ ਜੋ ਕਿ ਬਾਹਰੋਂ ਕੁਝ ਆਊਟਿੰਗ ਕਰਕੇ ਤੇ ਘਰੇ ਘਰੇ ਵਾਪਸ ਜਦੋਂ ਆ ਰਹੇ ਸੀਗੇ ਤਕਰੀਬਨ 10:45 ਵਜੇ, ਇਹਨਾਂ ਦੇ ਕਹਿਣ ਦੇ ਮੁਤਾਬਿਕ ਕਿ ਕੋਈ ਇਹਨਾਂ ਦੀ ਗੱਡੀ ਤੇ ਕਿਸੇ ਨੇ ਹਮਲਾ ਕੀਤਾ ਆ ਕੋਈ ਦਾਤਰਾਂ ਦੇ ਨਾਲ। ਤੇ ਉਹ ਬੰਦਾ ਆ ਕਿ ਜਿਹੜਾ ਅੱਜ ਇੱਕ ਟਰੇਸ ਹੋ ਗਿਆ, ਹੁਣ ਕੱਲ ਰਾਤ ਦੀ ਵਾਰਦਾਤ ਸੀਗੀ, ਇੱਕ ਬੰਦਾ ਟਰੇਸ ਹੋ ਗਿਆ, ਬਾਕੀਆਂ ਦਾ ਹੁਣ ਵੈਰੀਫਾਈ ਕਰਾਂਗੇ ਕਿਹੜੇ ਕਿਹੜੇ ਬੰਦੇ ਸੀ ਤੇ ਕਿਉਂ ਇਹ ਚੀਜ਼ ਕੀਤੀ ਹੈ।
ਕੱਲ ਕਿੱਥੇ ਹੋਈ ਸੀਗੀ ਇਹ ਜਿਹੜੀ ਬਾਤ?
ਇੱਥੇ ਇਹ ਅੱਡੇ ਦੇ ਉੱਤੇ ਹੀ ਬਿਲਕੁਲ।
ਅੱਛਾ, ਤੇ ਕਿੰਨੇ ਕੁ ਜਣੇ ਸੀਗੇ ਉਸ ਟਾਈਮ?
ਇਹ ਕਹਿੰਦੇ ਸੀ ਕਿ ਤਕਰੀਬਨ 4-5 ਜਾਣੇ ਸੀਗੇ, ਇੱਕ ਜਣਾ ਵਿੱਚੋਂ ਟਰੇਸ ਹੋ ਗਿਆ।
ਇਹ ਕਿਹੜਾ ਵਹੀਕਲ ਸੀਗਾ? ਕੋਈ ਹਥਿਆਰ ਵੀ ਸੀਗਾ, ਕੋਈ ਪਤਾ ਲੱਗਾ?
ਦੱਸ ਰਿਹਾ ਦਾਤਰ ਸੀਗਾ ਉਹਦਾ।
ਦਾਤਰ ਸੀਗਾ, ਠੀਕ ਹੈ ਜੀ।
ਉਧਰ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਇੱਕ ਹਮਲਾਵਰ ਨੂੰ ਟਰੇਸ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਅਤੇ ਉਸ ਦੇ ਕੋਲੋਂ ਹੋਰ ਵੀ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ ਤਾਂ ਜੋ ਫਰਾਰ ਹੋਏ ਮੁਲਜ਼ਮਾਂ ਦਾ ਪਤਾ ਲੱਗ ਸਕੇ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਜਲਦ ਹੀ ਫਰਾਰ ਹੋਏ ਮੁਲਜ਼ਮਾਂ ਨੂੰ ਕਾਬੂ ਕਰਕੇ ਸਲਾਖਾਂ ਪਿੱਛੇ ਸੁੱਟਿਆ ਜਾਵੇਗਾ। ਖੈਰ, ਅਜਿਹੇ 'ਚ ਸੋਚਣ ਵਾਲੀ ਗੱਲ ਤਾਂ ਇਹ ਹੈ ਕਿ ਜਿਸ ਸਮਾਜ ਦੇ ਵਿੱਚ ਇੱਕ ਵਿਧਾਇਕ ਦਾ ਪਰਿਵਾਰ ਹੀ ਸੁਰੱਖਿਅਤ ਨਹੀਂ, ਉੱਥੇ ਆਮ ਲੋਕ ਕਿੱਦਾਂ ਮਹਿਫੂਜ਼ ਹੋ ਸਕਦੇ ਹਨ। ਸੋ ਪੁਲਿਸ ਪ੍ਰਸ਼ਾਸਨ ਨੂੰ ਕਾਨੂੰਨ ਵਿਵਸਥਾ ਅਤੇ ਸ਼ਹਿਰ ਦੀ ਅਮਨ ਸ਼ਾਂਤੀ ਬਣਾਏ ਰੱਖਣ ਲਈ ਸਖਤ ਕਦਮ ਚੁੱਕਣ ਦੀ ਲੋੜ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।